ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਲਗਾਤਾਰ ਅਸੀਂ ਤੁਹਾਨੂੰ ਜਿਹੜਾ ਆ ਇੱਕ ਕਹਾਣੀ ਦੇ ਰੂਪ ਦੇ ਵਿੱਚ, ਜਿਵੇਂ ਕਿ ਇਤਿਹਾਸਕ ਸਥਾਨਾਂ ਦੇ, ਪੀਰਾਂ ਦੇ ਦਰਬਾਰ ਜਾਂ ਫਿਰ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਪੁਰਾਣੀਆਂ ਇਮਾਰਤਾਂ ਦੇ ਦਰਸ਼ਨ ਕਰਾਉਂਦੇ, ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਅਸੀਂ ਜਿਹੜਾ ਆ ਕਲਾਨੌਰ ਦੇ ਵਿੱਚ ਪਹੁੰਚੇ ਹੋਏ ਤੇ ਕਲਾਨੌਰ ਦੇ ਨੇੜੇ ਜਿਹੜੇ ਡੇਰੇ ਵੱਜਦੇ ਆ, ਜਦੋਂ ਅਸੀਂ ਇੱਥੋਂ ਜਾਂਦੇ ਹਾਂ, ਅਕਬਰ ਦੇ ਤਖਤ ਵਾਲੇ ਪਾਸੇ ਨੂੰ ਜਾਂਦੇ ਹਾਂ ਤੇ ਉੱਥੇ ਹੀ ਰਸਤੇ ਦੇ ਵਿੱਚ ਜਿਹੜਾ ਆ ਡੇਰੇ ਵੱਜਦੇ ਤੇ ਉੱਥੇ ਅਸੀਂ ਇਹ ਪੀਰਾਂ ਦੇ ਦਰਬਾਰ ਤੇ ਜਦੋਂ ਪਹੁੰਚੇ ਤੇ ਇੱਥੇ ਲੱਖਦਾਤਾ ਜੀ ਦੀ ਦਰਬਾਰ ਦੀ ਇੱਕ ਸਾਨੂੰ ਜਿਹੜਾ ਆ ਉਹ ਦਰਬਾਰ ਦੇਖਣ ਨੂੰ ਮਿਲਿਆ। ਦਰਬਾਰ ਦੇ ਪਹਿਲਾਂ ਤਾਂ ਅਸੀਂ ਤੁਹਾਨੂੰ ਜਿਹੜਾ ਆ ਦਰਸ਼ਨ ਕਰਵਾ ਦਿੰਦੇ ਹਾਂ ਕਿ ਬਹੁਤ ਖੂਬਸੂਰਤ ਜਿਹੜਾ ਦਰਬਾਰ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ, ਇਹ ਲੱਖ ਦਾਤਾ ਜੀ ਦਾ ਦਰਬਾਰ ਦੱਸਿਆ ਜਾ ਰਿਹਾ ਤੇ ਲੱਖ ਦਾਤਾ ਜੀ ਦੇ ਦਰਬਾਰ ਦੀ ਜਿਹੜੀ ਹੈ ਉਹ ਸ਼ਕਤੀ ਦਾ ਪ੍ਰਮਾਣ ਵੀ ਜਿਹੜਾ ਆ ਉਹ ਤੁਹਾਨੂੰ ਦਿੰਦੇ ਆ ਕਿ ਦਰਬਾਰਾਂ ਦੇ ਦਰਸ਼ਨ ਕਰਵਾਉਣ ਦਾ ਮਕਸਦ ਸਾਡਾ ਇਹੀ ਹੁੰਦਾ ਹੈ ਕਿ ਜੇਕਰ ਤੁਹਾਡੇ ਵੀ ਨੇੜੇ ਤੇੜੇ ਦਰਬਾਰ ਆ ਤੇ ਉਹਦੇ ਤੇ ਸਜਦਾ ਸਲਾਮ ਜ਼ਰੂਰ ਕਰਦੇ ਰਿਹਾ ਕਰੋ। ਬਾਬਾ ਜੀ ਦੇ ਨਾਲ ਜਿਹੜਾ ਆ ਉਹ ਸਜਦੇ ਸਲਾਮ ਕਰਦੇ ਰਹਿਣਾ ਚਾਹੀਦਾ, ਉਹਨਾਂ ਦੇ ਦਰਬਾਰ ਦੇ ਵਿੱਚ ਜਿਹੜੀ ਉਹ ਹਾਜ਼ਰੀ ਭਰਦੇ ਰਹਿਣਾ ਚਾਹੀਦਾ, ਕਿਉਂਕਿ ਦਰਬਾਰਾਂ ਦੇ ਉੱਤੇ ਜਿਹੜਾ ਆ ਸਜਦਾ ਕਰਨ ਦੇ ਨਾਲ ਜਿਹੜਾ ਆ ਜੀਵਨ ਜਿਹੜਾ ਆ ਸੁਖਾਲਾ ਰਹਿੰਦਾ ਤੇ ਜੀਵਨ ਜਿਹੜਾ ਆ ਉਹ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਜ਼ਿੰਦਗੀ ਜਿਹੜੀ ਹੈ ਸੌਖੀ ਨਿਕਲਦੀ ਜਾਂਦੀ। ਤੇ ਕਦੇ ਵੀ ਜੇਕਰ ਤੁਸੀਂ ਦਰਬਾਰਾਂ ਦੇ ਉੱਤੇ ਨਤਮਸਤਕ ਹੁੰਦੇ ਹੋ, ਦਰਬਾਰਾਂ ਨੂੰ ਸਜਦਾ ਕਰਦੇ ਹੋ ਤੇ ਦਰਬਾਰਾਂ ਦੇ ਵਿੱਚ ਕਦੇ ਵੀ ਜਿਹੜਾ ਆ ਉਹ ਤੁਹਾਨੂੰ ਮਾੜਾ ਕਰਮ ਜਿਹੜਾ ਆ ਉਹ ਤੁਹਾਡਾ ਕੱਟਿਆ ਜਾਂਦਾ ਆ। ਜੇਕਰ ਤੁਹਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜੇਕਰ ਤੁਹਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆ ਤੇ ਦਰਬਾਰਾਂ ਦੇ ਦਰਸ਼ਨ ਕਰਨ ਦੇ ਨਾਲ, ਦਰਬਾਰਾਂ ਦੇ ਉੱਤੇ ਨਤਮਸਤਕ ਹੋਣ ਦੇ ਨਾਲ ਜਿਹੜਾ ਆ ਉਹ ਵੀ ਤੁਹਾਡੇ ਜਿਹੜੇ ਕਸ਼ਟ ਕਲੇਸ਼ ਆ ਜਿਹੜੇ ਕੱਟੇ ਜਾਂਦੇ ਆ। ਤੇ ਦਰਬਾਰਾਂ ਨੂੰ ਜਿਹੜਾ ਆ ਇਗਨੋਰ ਨਹੀਂ ਕਰਨਾ ਚਾਹੀਦਾ, ਦਰਬਾਰ ਚਾਹੇ ਕਿਸੇ ਵੀ ਤਰ੍ਹਾਂ ਦਾ ਹੋਵੇ। ਤੇ ਇਸੇ ਤਰ੍ਹਾਂ ਹੀ ਜਿਹੜਾ ਆ ਅਸੀਂ ਅੱਜ ਇਸ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾ ਰਹੇ ਹਾਂ, ਕਿਉਂਕਿ ਇੱਥੇ ਪਹੁੰਚਣ ਤੇ ਹੀ ਇਸ ਦਰਬਾਰ ਦੀ ਮਹਿਮਾ ਬਾਰੇ ਥੋੜ੍ਹਾ ਜਿਹਾ ਪਤਾ ਲੱਗਿਆ ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਇਸ ਦਰਬਾਰ ਬਾਰੇ ਵੀ ਜਿਹੜਾ ਆ ਤੁਹਾਨੂੰ ਜਾਣੂ ਕਰਵਾ ਦਈਏ ਤੇ ਤੁਹਾਡੇ ਨਾਲ ਜਿਹੜਾ ਆ ਇਸ ਦਰਬਾਰ ਬਾਰੇ ਵੀ ਜਿਹੜਾ ਆ ਉਹ ਸਾਂਝੀ ਜਿਹੜੀ ਇਹ ਗੱਲਬਾਤ ਕਰ ਲਈਏ। ਤੇ ਦੋਸਤੋ, ਲਗਾਤਾਰ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਹੈ ਲੱਖ ਦਾਤਾ ਜੀ ਦੇ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਕਲਾਨੌਰ ਤੋਂ ਜਦੋਂ ਅਸੀਂ ਜਾਂਦੇ ਹਾਂ, ਅਕਬਰ ਦੇ ਤਖਤ ਵਾਲੇ ਪਾਸੇ ਨੂੰ ਜਾਂਦੇ ਹਾਂ ਤੇ ਇਹ ਡੇਰਿਆਂ ਦੇ ਵਿੱਚ ਦਰਬਾਰ ਆ। ਦਰਬਾਰ ਦੀ ਮਹਿਮਾ ਕੀ ਹੈ, ਇੱਥੋਂ ਦੇ ਜਿਹੜੇ ਜਿਨ੍ਹਾਂ ਦਾ ਇਹ ਦਰਬਾਰ ਹੈ ਬਾਬਾ ਲੱਖ ਦਾਤਾ ਜੀ ਦਾ, ਇੱਥੇ ਜਿਹੜੇ ਸੇਵਾਦਾਰ ਨੇ ਜਾਂ ਇੱਥੇ ਜਿਹੜੇ ਘਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਇਹ ਦਰਬਾਰ ਦੀ ਮਹਿਮਾ ਅਸਲ 'ਚ ਹੈ। ਤੇ ਦੋਸਤੋ, ਲਗਾਤਾਰ ਅਸੀਂ ਜਿਸ ਤਰ੍ਹਾਂ ਕਿ ਤਸਵੀਰਾਂ ਦਿਖਾ ਰਹੇ ਹਾਂ, ਦਰਬਾਰ ਦੀ ਗੱਲਬਾਤ ਕਰਦੇ ਪਏ ਹਾਂ, ਲੱਖ ਦਾਤਾ ਜੀ ਦੇ ਦਰਬਾਰ ਦੀ ਗੱਲਬਾਤ ਕਰਦੇ ਪਏ ਤੇ ਇਹ ਸਾਰਾ ਏਰੀਆ ਜਿਹੜਾ ਜਟਕਾ ਏਰੀਆ ਆ, ਤੁਸੀਂ ਦੇਖਦੇ ਪਏ ਹੋ ਵੀ ਇੱਥੇ ਜਿਹੜੇ ਆ ਪੁਰਾਣੇ ਘਰਾਂ ਦੇ ਨਾਲ ਨਾਲ ਹਵੇਲੀਆਂ ਵੀ ਨੇ ਜਿਹੜੀਆਂ, ਜਿੱਥੇ ਕਿ ਪਸ਼ੂ ਪਾਲਣ ਹੁੰਦਾ ਹੈ। ਤੇ ਨਾਲ ਦੀ ਨਾਲ ਸਾਡੇ ਨਾਲ ਇੱਥੇ ਬਾਬਾ ਜੀ ਮੌਜੂਦ ਨੇ ਤੇ ਬਾਬਾ ਜੀ ਦੇ ਨਾਲ ਜਦੋਂ ਅਸੀਂ ਪਹਿਲੀ ਸਟੋਰੀ ਦੇ ਉੱਤੇ ਗੱਲਬਾਤ ਕੀਤੀ ਤੇ ਪਾਕਿਸਤਾਨ ਦੀਆਂ ਜਿਹੜੀਆਂ ਨੇ ਉਹ ਗੱਲਾਂ ਬਾਤਾਂ ਵੀ ਕੀਤੀਆਂ ਤੇ ਐਸ ਟਾਈਮ ਜਿਹੜਾ ਆ ਅਸੀਂ ਪਾਪਾ ਜੀ ਦੇ ਨਾਲ ਫੇਰ ਪਹੁੰਚ ਗਏ, ਕਿਉਂਕਿ ਪਾਪਾ ਜੀ ਨੇ ਦਰਬਾਰ ਦੀ ਮਹਿਮਾ ਬਾਰੇ ਵੀ ਗੱਲਬਾਤ ਕੀਤੀ ਤੇ ਉਹ ਗੱਲਬਾਤ ਜਿਹੜੀ ਏ ਅਸੀਂ ਤੁਹਾਡੇ ਰੂਬਰੂ ਕਰਦੇ ਆਂ ਕਿ ਵੀ ਸ਼ਕਤੀਆਂ ਜਿੱਥੇ ਜਿੱਥੇ ਵੀ ਚਮਤਕਾਰ ਜਾਂ ਜਿੱਥੇ ਵੀ ਸ਼ਕਤੀਆਂ ਦਾ ਪ੍ਰਮਾਣ ਮਿਲਦਾ, ਉੱਥੋਂ ਅਸੀਂ ਤੁਹਾਡੇ ਨਾਲ ਜਿਹੜੀ ਇਹ ਵਾਰਤਾ ਸਾਂਝੀ ਜ਼ਰੂਰ ਕਰਦੇ ਆਂ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਗੱਲਬਾਤ ਹੈ ਤਾਂ ਉਹ ਤੁਹਾਡੇ ਤੱਕ ਪਹੁੰਚੇ। ਜੇਕਰ ਤੁਹਾਡੇ ਵੀ ਏਰੀਏ ਦੇ ਵਿੱਚ ਇਸ ਤਰ੍ਹਾਂ ਕੋਈ ਦਰਬਾਰ ਹੈ ਜਾਂ ਤੁਸੀਂ ਉਹ ਦਰਬਾਰ ਤੇ ਸੇਵਾ ਕਰਦੇ ਹੋ ਕਿ ਨਹੀਂ ਕਰਦੇ ਹੋ, ਉਹ ਕਰਨੀ ਚਾਹੀਦੀ ਹੈ। ਜੇਕਰ ਸੱਚੇ ਦਰਬਾਰ ਨੇ ਤੇ ਉਹ ਕਿਤੇ ਨਾ ਕਿਤੇ ਜਿਹੜਾ ਆ ਆਪਣੀ ਸ਼ਕਤੀ ਦਾ ਪ੍ਰਮਾਣ ਜ਼ਰੂਰ ਦਿੰਦੇ ਨੇ। ਇਸੇ ਤਰ੍ਹਾਂ ਹੀ ਪਾਪਾ ਜੀ ਨੇ ਵੀ ਗੱਲ ਸਾਡੇ ਨਾਲ ਜਿਹੜੀ ਸਾਂਝੀ ਕੀਤੀ ਸੀ, ਉਹ ਅਸੀਂ ਤੁਹਾਡੇ ਨਾਲ ਵੀ ਜਿਹੜੀ ਸਾਂਝੀ ਕਰਦੇ ਹਾਂ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਪਾ ਜੀ, ਕੀ ਨਾਂ ਜੀ?
ਦਲੀਪ ਸਿੰਘ।
ਪਾਪਾ ਜੀ, ਜਦੋਂ ਅਸੀਂ ਪਹਿਲੀ ਸਟੋਰੀ 'ਚ ਗੱਲ ਕਰਦੇ ਪਏ ਸੀ ਤੁਹਾਡੇ ਨਾਲ ਤੇ ਤੁਸੀਂ ਦਰਬਾਰ ਬਾਰੇ ਦੱਸਿਆ ਸੀ, ਥੋੜ੍ਹਾ ਜਿਹਾ ਚਾਨਣਾ ਪਾਓ ਵੀ ਤੁਸੀਂ ਜਦੋਂ ਪਾਕਿਸਤਾਨ ਤੋਂ ਆਏ ਹੋ ਤੇ ਉਦੋਂ ਇੱਥੇ ਬੈਠੇ ਜਦੋਂ ਵੀ ਆਣ ਕੇ, ਤੇ ਉਦੋਂ ਇਹ ਜਗ੍ਹਾ ਹੈਗੀ ਸੀ?
ਦੱਬੀ ਸੀ।
ਅੱਛਾ।
ਆਹ ਉੱਤੋਂ ਡਿੱਗ ਡੱਗ ਕੇ ਨਾ ਦੱਬ ਘੱਤੀ ਸੀ। ਇੱਥੇ ਅਸਾਂ ਜਦੋਂ ਆਣ ਕੇ ਡੇਰਾ ਲਾਇਆ, ਬੈਠੇ ਆਂ, ਕਾਨਾ ਕਰੜਾ ਬੜਾ ਅਸਾਂ ਪੁੱਟਿਆ ਤੇ ਜਗ੍ਹਾ ਥੱਲਿਓਂ ਨਕਲੀ। ਜਗ੍ਹਾ ਨਿਕਲੀ ਤੇ ਅਸਾਂ ਕਿਹਾ ਤੰਗ ਨਾ ਕਰੇ ਸਾਨੂੰ। ਤੇ ਚਲੋ ਅਸਾਂ ਇੱਥੇ ਜਗ੍ਹਾ ਦੇ ਨਾਲ ਨਾ ਖੁਰਲੀ ਬਣਾ ਤੀ ਢੱਗਿਆਂ ਦੀ। ਅੱਛਾ। ਢੱਗਿਆਂ ਦੀ ਖੁਰਲੀ ਬਣਾ ਤੀ ਤੇ ਇੱਕ ਬੰਨੇ ਜਗ੍ਹਾ ਤੇ ਇੱਕ ਬੰਨੇ ਲੱਕੜ ਧਰ ਕੇ ਪੱਠੇ ਪਾਉਣ ਲੱਗ ਪਏ। ਸਾਨੂੰ ਕੁਛ ਨਹੀਂ ਆਖਿਆ ਇਹਨੇ, ਕੁਛ ਨਹੀਂ ਆਖਿਆ। ਜਦੋਂ ਮੁੰਡੇ ਦੋ ਸ਼ਹਿਰੋਂ ਪਏ ਨੇ, ਆਂਹਦੇ ਨੇ, "ਬਾਪੂ, ਸਾਨੂੰ ਕਿਤੇ ਇੱਟਾਂ ਪੁਟਾ, ਅਸਾਂ ਫਰਸ਼ ਪਾਉਣਾ।" ਮੈਂ ਕਿਹਾ, "ਕਿੱਥੋਂ ਪੁਟਾਵਾਂ?" ਅਖੇ ਇੱਥੋਂ ਉੱਤੋਂ। ਮੈਂ ਕਿਹਾ, "ਉੱਤੋਂ ਨਹੀਂ ਪੁਟਾਉਣੀਆਂ, ਉਹ ਸਾਨੂੰ ਹਦਾਇਤ ਹੈ, ਇੱਥੋਂ ਕੋਈ ਇੱਟ ਨਾ ਪੁੱਟੇ।" ਤੇ ਮੈਂ ਆਖ ਬੈਠਾ, "ਆਹੋ ਪੁੱਟ ਲਓ, ਜਗ੍ਹਾ ਹੀ ਪੁੱਟ ਲਓ।" ਉਹਨਾਂ ਜਗ੍ਹਾ ਪੁੱਟ ਕੇ ਤੇ ਰੇਹੜੀ ਤੇ ਲੱਦ ਲਈ। ਉਹ ਲੈ ਗਏ, ਜਾ ਕੇ ਤੇ ਬਜਰੀ ਬਣਾਈ, ਕਮਰੇ 'ਚ ਫਰਸ਼ ਪਾਇਆ। ਮੁੰਡਾ ਡਰਾਈਵਰੀ ਕਰਦਾ ਸੀ, ਉਹ ਫਰਸ਼ ਪਾ ਕੇ ਗਿਆ। ਜੇ ਕੋਈ ਇੰਨੇ ਇੰਨੇ ਡੱਕਰੇ ਉਹ ਇੱਟਾਂ ਦੇ ਕੀਤੇ, ਇਸ ਤਰ੍ਹਾਂ ਟੁੱਕ ਟੁੱਕ ਕੇ ਨਾ ਉਹ ਮੁੰਡੇ ਨੂੰ ਕੱਢਿਆ, ਐਕਸੀਡੈਂਟ ਹੋ ਗਿਆ। ਹਾਏ। ਟੱਕਰ ਨਾਲ, ਗੱਡੀ ਨਾਲ ਗੱਡੀ ਸਿੱਧੀ ਵੱਜੀ। ਟੁੱਕ ਟੁੱਕ ਕੇ ਸਟੇਰਿੰਗ ਚੋਂ ਕੱਢਿਆ। ਤੇ ਮੈਂ ਪਟਾਉਣ ਵਾਲਾ ਹਾਂ ਲਾਗੇ ਖਲੋ ਕੇ। ਹਾਏ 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 ਹਾਏ। ਮੈਨੂੰ ਇੱਥੋਂ ਲੱਤਾਂ ਤੋਂ ਫੜਨਾ ਤੇ ਪਿਛਾਂਹ ਹੀ ਸੁੱਟਣਾ, ਗਾਂਹ ਨਹੀਂ ਸੁੱਟਣਾ। ਮੈਨੂੰ ਲੋਕਾਂ ਆਖਣਾ, "ਭੈਣ ਚੋਦ ਏ, ਸਵੇਰੇ ਹੀ ਰੱਜ ਕੇ ਆ ਜਾਂਦਾ।"
ਲੋਕਾਂ ਦਾ ਭਾਅ ਵੀ ਯਾਰ ਪੀ ਕੇ ਡਿੱਗਦਾ ਫਿਰਦਾ।
ਪੀ ਕੇ ਡਿੱਗਦਾ, ਇਹਨੂੰ ਸਵੇਰੇ ਖਾ ਪੀ ਆਉਂਦਾ। ਜਿੱਥੇ ਝਗੜਨਾ ਮੈਂ ਡਿੱਗ ਪੈਣਾ, ਮੈਨੂੰ ਕੋਈ ਪਤਾ ਨਹੀਂ ਲੱਗਣਾ। ਉਹ ਭਾਜੀ ਬੜਾ ਬੁਰਾ ਹਾਲ। ਮਰ ਚੱਲੇ, ਕਦੀ ਕਿਤੇ ਜਾ, ਕਦੀ ਕਿਤੇ ਜਾ, ਕੋਈ ਫਰਕ ਨਾ ਪੈਣਾ। ਜਿਹਦੇ ਕੋਲ ਜਾਣਾ, ਉਹਨੇ ਆਖਣਾ, "ਤੁਹਾਨੂੰ ਕਿਸੇ ਜਗ੍ਹਾ ਦੀ ਪਕੜ ਹੈ, ਹੈਂ, ਤੁਹਾਨੂੰ ਕਿਸੇ ਜਗ੍ਹਾ ਦੀ ਪਕੜ ਹੈ।" ਕੋਈ ਜਗ੍ਹਾ ਦੱਸੇ ਤੇ ਮੰਨੀਏ ਨਾ, ਤੇ ਪੁੱਟੀ ਤੇ ਹਾਂ ਹੈ, ਇਹਦੇ ਵੱਲ ਆਈਏ ਹੀ ਨਾ।
ਇਹਦੇ ਵੱਲ ਧਿਆਨ ਹੀ ਨਹੀਂ ਜਾਂਦਾ।
ਇਹਦੇ ਵੱਲ ਧਿਆਨ ਹੀ ਨਾ। ਫੇਰ ਨਾ ਹੀ ਗਏ, ਇੱਕ ਬੀਬੀ ਬਾਬੇ ਵਡਭਾਗ ਸਿੰਘ ਦੀ ਚੌਂਕੀ ਦੇਂਦੀ, ਉਹਦੇ ਕੋਲ ਗਏ। ਉਹ ਆਂਹਦੀ ਆ, "ਤੁਹਾਡੇ ਉੱਥੇ ਜਗ੍ਹਾ ਨਹੀਂ ਜੇ ਪੁੱਟੀ? ਹਾਂ, ਤੁਸਾਂ ਡੰਗਰ ਬੱਧੇ, ਖੁਰਲੀ ਬਣਾਈ, اوہ جگہ بناؤ، بچنا جے تے۔ ہاں، آہ جگہ بنائی۔ اج ہور، کل ہور۔ ایتھے ہن ویروار دے ویروار ایتھے لنگر پانی وی کردے جے۔ چنگا سوادی۔ چاہ وی تے دال پھلکا وی، چول چال وی۔ تے سنگت آؤندی اے تے میلہ بندا۔ ہاں، تے
سمیں سمیں دی گل اے۔
سمیں سمیں دی۔
پاپا، کئی لوکی جس طرح وی بڑے تھاواں تے جیہڑی جگہ ہوندی اے، کئی لوکی مندے ای نہیں گے تے جیہڑا جگہ دے نال بڑی بدسلوکی کردے آ، یا مطلب اوتھے چراغ نہیں جگانا، اوہناں نوں کی کہنا چاہو گے؟
میں تینوں دسیا سی نا، مینوں ایہدا درشن دتے نیں۔ ایتھے میں ستا، اک بی بی اے، برقع پایا کالا، اک بندہ اے، سادھ اے، ایڈی ایڈی لمی مچھ اے اوہدی تے کھونڈا اوہدے ہتھ چ اے۔ تے ایدھروں ایتھوں نکل کے نا اوہ اوتھے گئے نیں۔ میں منجی ڈاہی سی تے ਮੇਰੇ ਲਾਗੋਂ ਦੀ لنگھ گئے تے میں ہن وی مریا، ذری کو نوں وی مریا۔ ڈیش نہ جھلی گئی۔ ہاں، ڈیش نہ جھلی گئی تے فیر میں منجی توں اٹھنا تے میرا سریر پانیو پانی، ڈیش ای نہیں جھلی گئی۔ اوہ جیہڑی بی بی اے نا، اوہ تے میرے لاگوں دی گانہہ لنگھ گئی اے۔ اوہ جیہڑا سادھ اے، اوہنے ایس طرح لا کے نا کھونڈا میری منجی نوں ایس طرح، آہندا، "اوہ بچنا ای نا، تے ایتھے چراغ جگایا کر۔ ہیں؟ توں جگہ پٹ چھڈی اے، تینوں ایتھے چراغ جگایا کر۔" چلو پہلاں تے میرے کول کویا ای نہ جائے، کویا ای کویا۔ میں کہیا، کاہدا جگائیے؟ رات نوں کھا لینے تے دن جوگا ہے نہیں آ۔ جے دنے کھا لین تے رات جوگا ہے نہیں۔ آہندا، توں پیر تے رکھ، سب کجھ ہوئے گا۔ ہیں؟ چلو، چراغ جگایا۔ مڑ کے میں آکھیا، بابا، ساڈا کچھ فصل کوئی لا، تیرے تے میں چھاں وی کراں گا۔ اکو سماں لگا وچ، ہاں، چھاں وی اتے لینٹر پا تا۔ ایتھے سنگت دا منڈا وی لنگر۔ مینوں اوہنے آکھیا، بہتا نہیں نا، تے چار یا پنج پھلکے پکا کے تے جانوراں نوں پا چھڈیا کر۔ تے ہن تے بھا جی ایتھے 15-20 کلو اسیں آٹا پکاؤندے آں۔
کیا بات ہے۔
ہیں، دال رنھدے آں۔ سویر توں لا کے شاماں 5 وجے سی تے 6 وجے سی تاں چاہ پانی وی چلدا اے۔ تے سنگت ہتھاں سارا بھریا ہوندا، گڈیاں موٹراں۔
پاپا، جس طرح کہ ایہہ تے شکتیاں دے پرمان ہو گئے وی جتھے جتھے وی دربار نیں، سچے دربار نیں، صحیح دربار نیں، اوتھے اوہ اپنا رنگ روپ ضرور وکھاندے آ وی تسیں سانوں کیوں نہیں۔
وکھاندے نیں، وکھاندے۔
وکھاندے آ۔
وکھاندے۔
پر جے کوئی سمجھ جائے تے تر جوگا، نہیں تے فیر۔
اسیں تے تر گئے، ایویں تیرے نال جھوٹھ میں۔
جدوں دے لڑ لگے او۔
جدوں دے لڑ لگے آں، میرے بچے سارے باہر تر گئے۔
کیا بات۔
پوتریاں پوترے۔ تے اسیں آں، میں تے میرا منڈا، منڈا سیوا کردا ایتھے۔
تے اوہنوں لوکی نہیں کھلون دیندے۔
کیا بات۔
کدی کسے بنے گڈی تے چڑھا کے لے جاندے نیں، کدی جیہڑی گل آہندا اوہ صحیح ہو جاندی۔
کیا بات ہے، بابیاں دی شکتی ہے نا۔
بابے دی شکتی۔
کیا بات ہے، کیا بات ہے۔ تے پاپا، جیہڑیاں سنگتاں تہانوں ایس ਟਾਈਮ ਦੇਖਦੀਆਂ ਪਈਆਂ نیں، اوہناں ਦੇ ਆਲੇ ਦੁਆਲੇ ਵੀ ਦਰਬਾਰ ਹੋਣਗੇ، ਕੀ ਕਹਿਣਾ ਚਾਹੋਗੇ ਸੰਗਤਾਂ ਨੂੰ؟
دربار تے ایتھے بڑے نیں، پر لوکی نا مندے نہیں، دلوں ہو کے نہیں مندے۔
دلوں ہو کے نہیں مندے۔
دلوں۔ اسیں تے سچے دل نال من۔ ہاں، سانوں تے اس دربار نے روٹی دتی آ، میں تیرے نال جھوٹ ماری۔ جیہڑی گل اسیں آہنے آں نا، ساڈی پوری ہوندی۔
کیا بات ہے، بات۔
ہیں؟ تے میں تے رہنا اوہ ایتھے ہی سارا دن۔ اچھا۔ پرشادا چھک آؤنا، ایتھے آن کے بہہ رہنا۔
کیا بات ہے، کیا بات ہے۔
تے
ایتھے آؤندے جاندے لوک بہہ وی جاندے ہونے آ گھڑی؟
بہہ جاندے نیں، بہہ جاندے نیں۔ ایتھے میرے کول کوئی نہ کوئی بندہ بیٹھا ہی رہندا۔ ہاں۔
تے ودھیا رہندا فیر؟
ویکھو جی، دل ہور ਹੋ جاندا، کلا بہہ رہے تے گلیا جاری کرنی اے۔
ایہہ وی گل ٹھیک اے۔ ہاں؟ صحیح گل اے۔
تے ایتھے ਮੇਰੇ ਕੋਲ ਕੋਈ ਨਾ ਕੋਈ ਬਹਿ ਜਾਂਦਾ۔ تے
کنے چر دی ہوئی اے؟ 11 منٹ دی ہوئی۔ اچھا، تے پاپا، دربار دا جدوں توں تسیں کیتا، بچے وی باہر چل گئے تے اپنا وی ودھیا گزارا چلدا پیا آ۔ تے ہن تک جس طرح وی تے تہاڈے جیہڑے مسز نیں، بچیاں دے مما، اوہ ہیگے آ جی؟
ماں باپ ہیگے نیں بچیاں دے۔
بچیاں دے ماں باپ ہیگے؟ ہاں۔ نہیں، نہیں، تہاڈے ਨਾਲ ਦੇ ਹੈਗੇ آ جی؟
نہیں۔
تہاڈے ਨਾਲ دے نہیں ہیگے؟
اوہ چڑھائی کر۔
اوہ چڑھائی کر گئے۔
اوہ چڑھائی۔
ٹھیک اے، ٹھیک اے۔ تے تسیں ہن اج کل ایتھے فیر بابا جی دی سیوا دے وچ ہی؟
میں ایتھے سیوا جی۔
کیا بات اے۔
نونہہ ایتھے آ، منڈا ایتھے آ۔ اچھا۔ ان پانی اوہناں کول۔
کیا بات۔
اوہ بھائی پوری سیوا کردے نیں۔
ودھیا چلدا۔ کیا بات اے۔
ایویں تینوں میں آکھاں، ਜਦੋਂ ਮੈਂ جانا، اودوں ہی میں آکھنا فلانی چیز چاہیدی اے۔ اوسے ویلے گرم۔
کیا بات اے۔
روٹی ਗਰਮ، ਚਾਹ ਗਰਮ۔ میں آکھے کسے دا کھا کے نندیا نہیں کرنی چاہیدی۔
نہیں، نہیں، بالکل، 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 بالکل۔ نالے اپنے بچے آ پاپا۔
اپنے بچے۔
بالکل، بالکل۔
اپنے بچے۔
بہت ودھیا پاپا، بڑی ودھیا لگی گل۔ دوستو، اسیں صرف اک سٹوری کرن آئے سی تے بابا جی دے دربار دے نالے تے درشن کیتے، نالے پاپا ਜੀ ਦੇ ਰੂਬਰੂ ਹੋਏ ਤੇ ਪਾਪਾ ਜੀ ਦੇ ਨਾਲ ਗੱਲਬਾਤ ਕੀਤੀ ਤੇ ਪਾਪਾ ਜੀ ਦੀਆਂ ਗੱਲਾਂ ਸੁਣ ਕੇ ਜਿਹੜਾ ਆ ਦਿਲ ਜਿਹੜਾ ਬਾਗੋ ਬਾਗ ਹੋ ਗਿਆ। ਪੀਰਾਂ ਫਕੀਰਾਂ ਦੇ ਦਰਬਾਰਾਂ ਦੇ ਉੱਤੇ ਸਜਦਾ ਕਰਨਾ ਚਾਹੀਦਾ। ਜਿਹੜੇ ਲੋਕ ਨਹੀਂ ਮੰਨਦੇ ਜਾਂ ਜਿਹੜੇ ਲੋਕ ਦਰਬਾਰਾਂ ਦੇ ਨਾਲ ਗਲਤ ਕੰਮ ਕਰ ਜਾਂਦੇ ਆ ਜਾਂ ਦਰਬਾਰਾਂ ਨੂੰ ਢਾਹ ਦਿੰਦੇ ਆ ਜਾਂ ਨਹੀਂ ਮੰਨਦੇ, ਕਹਿੰਦੇ ਵੀ ਅਸੀਂ ਨਹੀਂ ਮੰਨਣਾ, ਅਸੀਂ ਫਲਾਣੀ ਜਗ੍ਹਾ ਤੇ ਜਾਂਦੇ ਜਾਂ ਅਸੀਂ ਫਲਾਣੀ ਜਗ੍ਹਾ ਤੇ ਜਾਂਦੇ ਤੇ ਇਸ ਬਾਬੇ ਨੂੰ ਅਸੀਂ ਨਹੀਂ ਮੰਨਣਾ, ਤੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਮੁਸੀਬਤਾਂ ਜਿਹੜੀਆਂ ਨੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ। ਜੇਕਰ ਤੁਹਾਡੇ ਵੀ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਰਹੀ ਹੈ, ਤੁਹਾਡੇ ਉੱਤੇ ਵੀ ਮੁਸੀਬਤਾਂ ਦੇ ਪਹਾੜ ਟੁੱਟ ਰਹੇ ਆ, ਘਰ ਦੇ ਵਿੱਚ ਜਿਹੜਾ ਆ ਪੈਸਾ ਨਹੀਂ ਟਿਕ ਰਿਹਾ, ਪੈਸਾ ਨਹੀਂ ਆ ਰਿਹਾ, ਕੰਮ ਨਹੀਂ ਚੱਲ ਰਿਹਾ, ਬੱਚੇ ਜਿਹੜੇ ਆ ਇੱਧਰ ਉੱਧਰ ਚਲਦੇ ਫਿਰਦੇ ਪਏ ਆ, ਨਸ਼ਿਆਂ ਦੇ ਵਿੱਚ ਲੱਗ ਗਏ ਆ, ਤੇ ਆਪਣੇ ਲਾਗੇ ਚਾਗੇ ਤੋਂ ਕਿਸੇ ਚੰਗੇ ਜਿਹੜਾ ਆ ਉਹ ਜਾਣਕਾਰ ਤੋਂ, ਬਾਬੇ ਦੀ ਸੇਵਾ ਕਰਨ ਵਾਲੇ ਤੋਂ ਜ਼ਰੂਰ ਪੁੱਛੋ ਕਿ ਤੁਹਾਡੇ ਵੀ ਕਿਤੇ ਘਰ ਦੇ ਵਿੱਚ, ਤੁਹਾਡੇ ਵੀ ਕਿਸੇ ਲਾਗੇ ਚਾਗੇ ਕੋਈ ਐਸਾ ਦਰਬਾਰ ਤੇ ਨਹੀਂ ਜਿਹਨੂੰ ਤੁਸੀਂ ਭੁੱਲੇ ਚੁੱਕੇ ਹੋ ਜਾਂ ਜਿਹਨੂੰ ਤੁਸੀਂ ਛੱਡ ਚੁੱਕੇ ਹੋ ਜਾਂ ਜਿਹੜਾ ਕੋਈ ਤੁਸੀਂ ਢਹਿ ਦਿੱਤਾ ਜਾਂ ਕਿਸੇ ਤਰ੍ਹਾਂ ਦੀ ਕੋਈ ਉਹਦੇ ਨਾਲ ਬਦਸਲੂਕੀ ਕੀਤੀ ਹੈ ਤੇ ਉਸ ਦਰਬਾਰ ਨੂੰ ਮੰਨਣਾ ਸ਼ੁਰੂ ਕਰ ਦਿਓ। ਜਿਵੇਂ ਕਿ ਪਾਪਾ ਜੀ ਦੀ ਕਹਾਣੀ ਹੈ, ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਵਿਚਰਦੀਆਂ ਨੇ ਤੇ ਬਹੁਤ ਜ਼ਿਆਦਾ ਜਿਹੜੀ ਹੈ ਉਹ ਲੋਕਾਂ ਦੇ ਨਾਲ ਘਟਨਾਵਾਂ ਹੋ ਜਾਂਦੀਆਂ ਨੇ। ਤੇ ਜੇਕਰ ਤੁਹਾਡੇ ਨਾਲ ਵੀ ਕੋਈ ਇੱਦਾਂ ਦੀ ਘਟਨਾ ਹੋਈ ਹੈ ਤਾਂ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ, ਸਾਡੇ ਨਾਲ ਗੱਲਬਾਤ ਕਰਿਓ ਤਾਂ ਆਪਣਾ ਐਡਰੈਸ ਜ਼ਰੂਰ ਸਾਂਝਾ ਕਰਿਓ, ਅਸੀਂ ਉਹ ਵੀ ਜਿਹੜਾ ਆ ਰਿਕਾਰਡ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਸਟੋਰੀ, ਇਹ ਬਾਬਾ ਜੀ ਦੀ ਕਹਾਣੀ ਜਿਹੜੀ ਹੈ, ਲੱਖ ਦਾਤਾ ਜੀ ਦੇ ਦਰਬਾਰ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲ ਦੀ ਨਾਲ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਲਦੇ ਆ ਕਿਸੇ ਅਗਲੇ ਪ੍ਰੋਗਰਾਮ 'ਚ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।